ਸਾਰੇ ਹੀ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਆਪਾਂ ਅੱਜ ਦੇ ਸਮੇਂ ਕੰਮ ਕਰਨ ਤੋਂ ਵੀ ਕਤਰਾਉਣੇ ਆ, ਪਰ ਅੱਜ ਅਸੀਂ ਤੁਹਾਨੂੰ ਇੱਕ ਅਜਿਹੇ ਬਜ਼ੁਰਗ ਨੂੰ ਮਿਲਾਉਣ ਜਾ ਰਹੇ ਆ ਜਿਹੜਾ ਵੱਡੀ ਉਮਰ ਦੇ ਬਾਵਜੂਦ ਵੀ ਕੰਮ ਕਰ ਰਿਹਾ। ਬਾਬਾ ਜੀ, ਕੀ ਨਾਂ ਤੁਹਾਡਾ?
ਹਰਨੇਕ ਸਿੰਘ ਹੈ ਜੀ।
ਅੱਛਾ, ਕੀ ਤੁਸੀਂ ਸਬਜ਼ੀ ਵੇਚਦੇ ਹੋ ਜੀ?
ਹਾਂ, ਸਬਜ਼ੀ ਵੇਚਦੇ।
ਅੱਛਾ, ਕੀ ਕੁਛ ਵੇਚਦੇ ਆ?
ਗਾਜਰਾਂ ਵੇਚਦੇ ਆ, ਗੋਭੀ ਵੇਚਦੇ ਆ, ਆਲੂ ਵੇਚਦੇ ਆ।
ਹੂੰ।
ਜਿਹੜਾ ਕੋਈ ਸਮਾਨ ਚਾਹੀਏ ਵੇਚਦੇ ਆ।
ਹੂੰ, ਤੇ ਥੋ- ਮੈਂ ਸੁਣਿਆ ਸੀਗਾ ਵੀ ਇਹ ਪਿੰਡ 'ਚ ਵੀ ਤੁਹਾਨੂੰ ਦਿਸਦਾ ਵੀ ਘੱਟ ਆ, ਕੋਈ ਦਿਖਾਈ ਘੱਟ ਦਿੰਦਾ ਹੈਗਾ?
ਹਾਂ, ਠੀਕ ਹੈ ਜੀ, ਅੱਜ ਘੱਟ ਦੀਦਾ।
ਕਿਹੜੀ ਅੱਖ ਤੋਂ ਘੱਟ ਦਿੰਦਾ?
ਆ ਦੋਵਾਂ ਚੋਂ ਹੀ ਘੱਟ ਦੀਦਾ ਤੇ ਇਹਦੇ 'ਚ ਮਾੜਾ ਜਿਹਾ ਜਿਹੜਾ ਬਸ।
ਅੱਛਾ, ਤੇ ਔਖਾ ਨਹੀਂ ਹੁੰਦਾ ਐ ਤੁਸੀਂ ਸਾਈਕਲ ਤੇ ਤੁਰ ਕੇ ਰੋਜ਼ ਸਬਜ਼ੀਆਂ ਵੇਚਣੀਆਂ?
ਇਹ ਫਿਰ ਕੀ ਕਰੇ, ਮਜਬੂਰੀ ਹੈ।
ਹੈਂ?
ਮਜਬੂਰੀ ਹੈ।
ਤੇ ਲੋਕ ਠੱਗੀ ਧੋਖਾ ਤਾਂ ਨਹੀਂ ਕਰਦੇ ਤੁਹਾਡੇ ਨਾਲ ਐ ਵੀ ਤੁਹਾਨੂੰ ਦੇਣ ਵਾਲੀ ਕੋਈ ਧੋਖਾ ਤਾਂ ਨਹੀਂ ਕਰਦਾ ਤੁਹਾਡੇ ਨਾਲ ਐ ਕੋਈ?
ਅਮ, ਵਾਹ ਲੱਗਦੀ ਨਹੀਂ ਕਰਦਾ ਕੋਈ, ਕੋਈ ਤਾਂ ਭਾਵੇਂ ਕਰਦਾ ਹੋਵੇ।
ਹਾਂ।
ਹਾਂਜੀ।
ਤੇ ਤੁਸੀਂ ਕਿੱਥੋਂ ਫਿਰ ਸਬਜ਼ੀਆਂ ਸੁਬਾਹ ਲੈ ਕੇ ਆਉਣੇ ਹੋ?
ਅਸੀਂ ਸਬਜ਼ੀ ਇੱਥੋਂ ਲੈ ਲੈਂਦੇ ਹਾਂ, ਇੱਥੋਂ ਅਹ, ਆਹ ਲੱਗੀ ਲੁੱਗੀ ਜਿਹੀ ਹੁੰਦੀ ਉਹ ਤੋਂ ਲੈ ਲੈਂਦੇ ਹਾਂ।
ਅੱਛਾ, ਤੇ ਪਿੰਡ 'ਚ ਦੋਦੇ ਦੋਦੇ ਵੇਚਦੇ ਆ ਕਿ ਹੋਰ?
ਦੋਦੇ ਦੋਦੇ ਵੀ ਵੇਚਦੇ ਹਾਂ।
ਠੀਕ ਹੈ। ਕਿਹੜੇ ਕਿਹੜੀਆਂ ਸਬਜ਼ੀਆਂ ਵੇਚਦੇ ਆ? ਵੱਟੇ ਵੀ ਤੁਸੀਂ ਆਪ ਹੀ ਹੈ ਨਾ, ਮੈਨੂੰ ਲੱਗਦਾ ਧਿਆਨ ਦੇ ਨਾਲ ਪੂਰੇ ਐ ਵੇਚਦੇ ਆ, ਸਾਰੇ ਦਰਸ਼ਕਾਂ ਨੂੰ ਦਿਖਾ ਦਈਏ ਕਿ ਬਾਬਾ ਪੂਰੀ ਮਿਹਨਤ ਕਰਦਾ ਹੈਗਾ।
ਹਾਂਜੀ। ਹਾਂ, ਆ ਵਿਆਹ ਵੱਟੇ।
ਅੱਛਾ, ਇਹ ਵੱਟੇ ਆ। ਤੇ ਫਿਰ ਤੁਹਾਨੂੰ ਦਿਖਾਈ ਘੱਟ ਦਿੰਦਾ ਤੇ ਕੋਈ ਫਿਰ ਜਦੋਂ ਨੋਟਾਂ ਨਾਲ ਕਿਤੇ ਹੇਰਾ ਫੇਰੀ ਤਾਂ ਨਹੀਂ ਕਰਦਾ ਤੁਹਾਡੇ ਨਾਲ ਕੋਈ?
ਨਹੀਂ ਕਰਦਾ ਕੋਈ ਮਹਾਰਾਜ, ਨਹੀਂ ਕਰਦਾ ਜੀ।
ਹੈਂ? ਤੇ ਕਿ ਇੰਨੀ ਉਮਰ ਹੋ ਗਈ, ਤੁਸੀਂ ਹਜੇ ਵੀ ਕੰਮ ਕਰਨਾ ਪੈ ਰਿਹਾ ਕਿ?
ਇਹ ਤਾਂ ਫਿਰ ਮਜਬੂਰੀ ਹੈ ਨਾ, ਫਿਰ ਕੋਈ ਕ- ਕ- ਹੈ ਨਹੀਂ ਕੋਈ ਕਰਨ ਵਾਲਾ।
ਅੱਛਾ, ਆਪ ਦਾ ਗੁਜ਼ਾਰਾ ਆਪ ਹੀ ਚਲਾਉਣੇ ਤੁਸੀਂ ਘਰ?
ਹਾਂਜੀ। ਆਪ ਦਾ ਗੁਜ਼ਾਰਾ ਆਪ ਹੀ ਚਲਾਉਂਦੇ ਹਾਂ।
ਅੱਛਾ, ਠੀਕ ਹੈ। ਕੋਈ ਨੌਜਵਾਨਾਂ ਨੂੰ ਸੁਨੇਹਾ ਦੇਣਾ ਚਾਹੋਗੇ ਜਿਹੜੇ ਕਈ ਕਈ ਵਾਰੀ ਕਹਿ ਦਿੰਦੇ ਆ ਵੀ ਯਾਰ ਛੱਡ ਪਰੇ, ਕੰਮ ਕਰਕੇ ਕੀ ਲੈਣਾ?
ਹਾਂ।
ਵੀ ਸੁਨੇਹਾ ਹੈਗਾ ਉਹਨਾਂ ਨੂੰ, ਕੁਝ ਕਹਿਣਾ ਚਾਹੋਗੇ ਤੁਸੀਂ?
ਅਸੀਂ ਤਾਂ ਤੇ ਬਸ ਵੀ ਇਹ ਮ- ਮਹਾਰਾਜ ਕਾ ਵੀ ਕਾਇਮ ਰੱਖੇ ਸਾਨੂੰ ਤੇ ਅਸੀਂ ਆਹ ਵੇਚਦੇ ਰਹੀਏ, ਕਿਸੇ ਦੇ ਮੂਹਰੇ ਹੱਥ ਨਾ ਕਰਦੇ ਰਹੀਏ।
ਹੂੰ। ਹੂੰ। ਹਾਂ, ਹੱਥ ਨਾ ਕਰਨੇ ਪੈਣ, ਹਾਂ ਇਹੀ ਹੈ ਨਾ।
ਹਾਂ, ਇਹ ਹਾਂਜੀ, ਵੀ ਸਾਨੂੰ ਸਾਡੇ ਸਰੀਰ ਨੂੰ ਮਹਾਰਾਜ ਤੰਦਰੁਸਤੀ ਰੱਖੇ, ਇਹ ਸੁਨੇਹਾ ਦੇਣਾ ਚਾਹੁੰਦੇ ਹਾਂ।
ਹਾਂ, ਠੀਕ ਹੈ, ਠੀਕ ਹੈ, ਠੀਕ ਹੈ।
ਜਿਹੜਾ ਕੋਈ ਮਿਲ ਕੇ ਵੇਚਦੇ ਹਾਂ, ਜਿਹੜਾ ਕੋਈ ਆ ਗਿਆ ਉਹ ਵੇਚ ਦਿੰਦੇ ਅਸੀਂ।
ਅੱਛਾ। ਹਾਂ, ਠੀਕ ਹੈ,
ਵੀ ਜੇ ਕੋਈ ਛੇ ਆ ਤਾਂ, ਜੇ ਫਲ ਅਮਰੂਦ ਆ ਗਿਆ ਤਾਂ, ਜਿਹੜਾ ਵੀ ਕੁਛ ਆ ਗਿਆ ਚੱਕ ਤੁਰ ਪੈਂਦੇ ਹਾਂ।
ਠੀਕ ਹੈ।
ਉਹ ਆਪਦੀ ਮਿਹਨਤ ਕਰਦੇ ਕੰਮ ਕਰ- ਕਰਕੇ ਖਾਂਦੇ ਹਾਂ।
ਮਿਹਨਤ ਕਰਕੇ ਖਾਂਦੇ ਆ।
ਹਾਂਜੀ।
ਤੇ ਕਿੰਨਾ ਕਿੰਨੀ ਕਮਾਈ ਹੋ ਜਾਂਦੀ ਦਿਨ ਦੀ? ਮਿਹਨਤ ਦਾ ਮੁੱਲ ਮੁੜ ਜਾਂਦਾ ਬਾਬਾ ਪੂਰਾ?
ਉਹ ਕਿਤੇ ਵੇ- ਜਦੋਂ ਵਿਕ ਜੀ ਤਾਂ ਵਿ- ਜਦੋਂ ਵਿਕ ਜਾਂਦੀ ਤਾਂ ਮੁੜ ਜਾਂਦਾ, ਤੇ ਕਦੇ ਵਾਰੀ ਪੱਲੇ ਹੀ ਪੈ ਜਾਂਦੇ ਆ।
ਹਾਂ, ਕਈ ਵਾਰੀ ਪੱਲੇ ਪੈ ਜਾਂਦੇ ਹੈ।
ਹਾਂਜੀ।
ਪਰ ਸੰਤੁਸ਼ਟੀ ਹੈ ਤੁਹਾਨੂੰ ਆਪਦਾ ਮਿਹਨਤ ਦਾ ਫਲ ਕਰਦੇ ਆ ਤੁਸੀਂ, ਮਿਹਨਤ ਦਾ ਕੰਮ?
ਹਾਂ, ਜੇ ਪੰਜਾਹ ਬਚ ਗਏ ਤਾਂ ਵੀ ਬਹੁਤ ਹੈ, ਜੇ ਸੌ ਬਚ ਗਿਆ ਤਾਂ ਵੀ ਬਹੁਤ ਹੈ, ਵੀਹ ਬਚ ਗਏ ਤਾਂ ਵੀ ਬਹੁਤ ਹੈ।
ਹਾਂ, ਤਾਂ ਵੀ ਬਹੁਤ ਹੈ।
ਹਾਂਜੀ।
ਠੀਕ ਹੈ, ਚਲੋ ਮਿਹਰਬਾਨੀ ਬਾਬਾ, ਤੁਸੀਂ ਮਿਹਨਤ ਨਾਲ ਕੰਮ ਕਰਦੇ ਆ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਇਸੇ ਤਰ੍ਹਾਂ ਤੁਸੀਂ ਆਪਦੀ ਮਿਹਨਤ ਕਰਦੇ ਰਹੋ। ਆ ਦਰਸ਼ਕਾਂ ਨੂੰ ਦਿਖਾ ਦਈਏ, ਬਾਬਾ ਐ ਸਾਈਕਲ ਤੇ ਸਬਜ਼ੀ ਵੇਚਦਾ, ਇੱਕ ਅੱਖ ਤੋਂ ਦਿਖਾਈ ਵੀ ਘੱਟ ਦਿੰਦਾ, ਪਰ ਆਪਦੀ ਮਿਹਨਤ ਤੋਂ ਖੁਸ਼ ਹੈ।
ਦੋ ਦੋਨਾਂ ਤੋਂ ਹੀ, ਦੋਨਾਂ ਤੋਂ ਹੀ,
ਬਾਬਾ, ਦੋਨਾਂ ਤੋਂ ਘੱਟ ਦਿਖਾਈ ਦਿੰਦਾ?
ਹਾਂ, ਦੋਵਾਂ ਤੋਂ ਘੱਟ।
ਠੀਕ ਹੈ, ਠੀਕ ਹੈ, ਦੋਵਾਂ ਅੱਖਾਂ ਤੋਂ ਘੱਟ ਦਿਖਾਈ ਦਿੰਦਾ ਹੈਗਾ। ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ। ਸਾਰੇ ਹੀ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ।
ਆਪਾਂ ਅੱਜ ਦੇ ਸਮੇਂ ਕੰਮ ਕਰਨ ਤੋਂ ਵੀ ਕਤਰਾਉਣੇ ਆ, ਪਰ ਅੱਜ ਅਸੀਂ ਤੁਹਾਨੂੰ ਇੱਕ ਅਜਿਹੇ ਬਜ਼ੁਰਗ ਨੂੰ ਮਿਲਾਉਣ ਜਾ ਰਹੇ ਆ ਜਿਹੜਾ ਵੱਡੀ ਉਮਰ ਦੇ ਬਾਵਜੂਦ ਵੀ ਕੰਮ ਕਰ ਰਿਹਾ। ਬਾਬਾ ਜੀ, ਕੀ ਨਾਂ ਤੁਹਾਡਾ?
ਹਰਨੇਕ ਸਿੰਘ ਹੈ ਜੀ।
ਅੱਛਾ, ਕੀ ਤੁਸੀਂ ਸਬਜ਼ੀ ਵੇਚਦੇ ਹੋ ਜੀ?
ਹਾਂ, ਸਬਜ਼ੀ ਵੇਚਦੇ।
ਅੱਛਾ, ਕੀ ਕੁਛ ਵੇਚਦੇ ਆ?
ਗਾਜਰਾਂ ਵੇਚਦੇ ਆ, ਗੋਭੀ ਵੇਚਦੇ ਆ, ਆਲੂ ਵੇਚਦੇ ਆ, ਜਿਹੜਾ ਕੋਈ ਸਮਾਨ ਚਾਹੀਏ ਵੇਚਦੇ ਆ।
ਹੂੰ ਹੂੰ ਤੇ ਥੋ- ਮੈਂ ਸੁਣਿਆ ਸੀਗਾ ਵੀ ਇਹ ਪਿੰਡ 'ਚ ਵੀ ਤੁਹਾਨੂੰ ਦਿਸਦਾ ਵੀ ਘੱਟ ਆ, ਕੋਈ ਦਿਖਾਈ ਘੱਟ ਦਿੰਦਾ ਹੈਗਾ?
ਹਾਂ, ਠੀਕ ਹੈ ਜੀ, ਅੱਜ ਘੱਟ ਦੀ ਦਾ।
ਕਿਹੜੀ ਅੱਖ ਤੋਂ ਘੱਟ ਦਿੰਦਾ?
ਆ ਦੋਵਾਂ ਚੋਂ ਹੀ ਘੱਟ ਦੀ ਦਾ, ਇਹਦੇ ਜੀ ਮਾੜਾ ਜਿਹਾ ਜਿਹੜਾ ਬਸ।
ਅੱਛਾ, ਤੇ ਔਖਾ ਨਹੀਂ ਹੁੰਦਾ ਐ ਤੁਸੀਂ ਸਾਈਕਲ ਤੇ ਤੁਰ ਕੇ ਰੋਜ਼ ਸਬਜ਼ੀਆਂ ਵੇਚਣੀਆਂ?
ਇਹ ਫਿਰ ਕੀ ਕਰੇ, ਮਜਬੂਰੀ ਹੈ।
ਹੈਂ?
ਮਜਬੂਰੀ ਹੈ।
ਤੇ ਲੋਕ ਠੱਗੀ ਧੋਖਾ ਤਾਂ ਨਹੀਂ ਕਰਦੇ ਤੁਹਾਡੇ ਨਾਲ ਐ ਵੀ ਤੁਹਾਨੂੰ ਦੇਣ ਨਾਲ ਕੋਈ ਧੋਖਾ ਤਾਂ ਨਹੀਂ ਕਰਦਾ ਤੁਹਾਡੇ ਨਾਲ ਐ ਕੋਈ?
ਵਾਹ ਲੱਗਦੀ ਨਹੀਂ ਕਰਦਾ ਕੋਈ, ਕੋਈ ਤਾਂ ਭਾਵੇਂ ਕਰਦਾ ਹੋਵੇ।
ਹਾਂ, ਤੇ ਤੁਸੀਂ ਕਿੱਥੋਂ ਫਿਰ ਸਬਜ਼ੀ ਸੁਬਾਹ ਲੈ ਕੇ ਆਉਣੇ ਹੋ?
ਹਾਂਜੀ। ਅਸੀਂ ਸਬਜ਼ੀ ਇੱਥੋਂ ਲੈ ਲੈਂਦੇ ਹਾਂ, ਪਿੰਡ ਇੱਥੋਂ ਅਹ, ਆਹ ਲੱਗੀ ਲੁੱਗੀ ਜਿਹਦੀ ਹੁੰਦੀ ਉਹ ਤੋਂ ਲੈ ਲੈਂਦੇ ਹਾਂ।
ਅੱਛਾ, ਤੇ ਪਿੰਡ 'ਚ ਦੋਦੇ ਦੋਦੇ ਵੇਚਦੇ ਆ ਕਿ ਹੋਰ?
ਦੁੱਧ ਦੁੱਧ ਵੀ ਵੇਚਦੇ ਹਾਂ।
ਠੀਕ ਹੈ। ਕਿਹੜੇ ਕਿਹੜੀਆਂ ਸਬਜ਼ੀਆਂ ਵੇਚਦੇ ਆ? ਵੱਟੇ ਵੀ ਤੁਸੀਂ ਆਪ ਹੀ ਹੈ ਨਾ, ਮਤਲਬ ਧਿਆਨ ਦੇ ਨਾਲ ਪੂਰੇ ਐ ਵੇਚਦੇ ਆ, ਸਾਰੇ ਦਰਸ਼ਕਾਂ ਨੂੰ ਦਿਖਾ ਦਈਏ ਕਿ ਬਾਬਾ ਪੂਰੀ ਮਿਹਨਤ ਕਰਦਾ ਹੈਗਾ।
ਹਾਂਜੀ। ਹਾਂ, ਆ ਵਿਆਹ ਬੱਚੇ।
ਅੱਛਾ, ਇਹ ਵੱਟੇ ਆ। ਤੇ ਫਿਰ ਤੁਹਾਨੂੰ ਦਿਖਾਈ ਘੱਟ ਦਿੰਦਾ ਤੇ ਕੋਈ ਫਿਰ ਜਦੋਂ ਨੋਟਾਂ ਨਾਲ ਕਿਤੇ ਹੇਰਾ ਫੇਰੀ ਤਾਂ ਨਹੀਂ ਕਰਦਾ ਤੁਹਾਡੇ ਨਾਲ ਕੋਈ?
ਨਹੀਂ ਕਰਦਾ ਕੋਈ ਮਹਾਰਾਜ, ਨਹੀਂ ਕਰਦਾ ਜੀ।
ਹੈਂ? ਤੇ ਕਿ ਇੰਨੀ ਉਮਰ ਹੋ ਗਈ, ਤੁਸੀਂ ਹਜੇ ਵੀ ਕੰਮ ਕਰਨਾ ਪੈ ਰਿਹਾ ਕਿ?
ਇਹ ਤਾਂ ਫਿਰ ਮਜਬੂਰੀ ਹੈ ਨਾ, ਫਿਰ ਕੋਈ ਕ- ਕ- ਹੈ ਨਹੀਂ ਕੋਈ ਕਰਨ ਵਾਲਾ।
ਅੱਛਾ, ਆਪ ਦਾ ਗੁਜ਼ਾਰਾ ਆਪ ਹੀ ਚਲਾਉਣੇ ਤੁਸੀਂ ਘਰ?
ਹਾਂਜੀ। ਆਪ ਦਾ ਗੁਜ਼ਾਰਾ ਆਪ ਹੀ ਚਲਾਉਂਦੇ ਹਾਂ।
ਅੱਛਾ, ਠੀਕ ਹੈ। ਕੋਈ ਨੌਜਵਾਨਾਂ ਨੂੰ ਸੁਨੇਹਾ ਦੇਣਾ ਚਾਹੋਗੇ ਜਿਹੜੇ ਕਈ ਕਈ ਵਾਰੀ ਕਹਿ ਦਿੰਦੇ ਆ ਵੀ ਯਾਰ ਛੱਡ ਪਰੇ, ਕੰਮ ਕਰਕੇ ਕੀ ਲੈਣਾ, ਵੀ ਸੁਨੇਹਾ ਹੈਗਾ ਉਹਨਾਂ ਨੂੰ ਕੁਝ ਕਹਿਣਾ ਚਾਹੋਗੇ ਤੁਸੀਂ?
ਹਾਂ। ਅਸੀਂ ਤਾਂ ਤੇ ਬਸ ਵੀ ਇਹ ਮ- ਮਹਾਰਾਜ ਕਾ ਵੀ ਕਾਇਮ ਰੱਖੇ ਸਾਨੂੰ ਤੇ ਅਸੀਂ ਆਹ ਵੇਚਦੇ ਰਹੀਏ, ਕਿਸੇ ਦੇ ਮੂਹਰੇ ਹੱਥ ਨਾ ਕਰਦੇ ਰਹੀਏ।
ਹੂੰ ਹੂੰ ਹਾਂ, ਹੱਥ ਨਾ ਕਰਨੇ ਪੈਣ, ਹਾਂ ਇਹੀ ਹੈ ਨਾ।
ਹਾਂ, ਇਹ ਹਾਂਜੀ, ਵੀ ਸਾਨੂੰ ਸਾਡੇ ਸਰੀਰ ਨੂੰ ਮਹਾਰਾਜ ਤੰਦਰੁਸਤੀ ਰੱਖੇ, ਇਹ ਸੁਨੇਹਾ ਦੇਣਾ ਚਾਹੁੰਦੇ ਹਾਂ।
ਹਾਂ, ਠੀਕ ਹੈ, ਠੀਕ ਹੈ, ਠੀਕ ਹੈ।
ਜਿਹੜਾ ਕੋਈ ਮਿਲ ਜੇ ਵੇਚਦੇ ਹਾਂ, ਜਿਹੜਾ ਕੋਈ ਆ ਗਿਆ ਉਹ ਵੇਚ ਦਿੰਦੇ ਅਸੀਂ।
ਅੱਛਾ, ਹਾਂ, ਠੀਕ ਹੈ,
ਵੀ ਜੇ ਕੋਈ ਸੇਠ ਆ ਤਾਂ, ਜੇ ਫਲ ਅਮਰੂਦ ਹੈਗਾ ਤਾਂ, ਜਿਹੜਾ ਵੀ ਕੁਛ ਆ ਗਿਆ ਚੱਕ ਤੁਰ ਪੈਂਦੇ ਹਾਂ।
ਠੀਕ ਹੈ।
ਉਹ ਆਪਦੀ ਮਿਹਨਤ ਕਰਦੇ ਕੰਮ ਕਰ- ਕਰਕੇ ਖਾਂਦੇ ਹਾਂ।
ਮਿਹਨਤ ਕਰਕੇ ਖਾਂਦੇ ਆ।
ਹਾਂਜੀ।
ਤੇ ਕਿੰਨੇ ਕਿੰਨੀ ਕਮਾਈ ਹੋ ਜਾਂਦੀ ਦਿਨ ਦੀ? ਮਿਹਨਤ ਦਾ ਮੁੱਲ ਮੁੜ ਜਾਂਦਾ ਬਾਬਾ ਪੂਰਾ?
ਉਹ ਕਿਤੇ ਵੇ- ਜਦੋਂ ਵਿਕ ਜੀ ਤਾਂ ਵਿ- ਜਦੋਂ ਵਿਕ ਜਾਂਦੀ ਤਾਂ ਮੁੜ ਜਾਂਦਾ, ਤੇ ਕਦੇ ਵਾਰੀ ਪੱਲੇ ਹੀ ਪੈ ਜਾਂਦੇ ਆ।
ਹਾਂ, ਕਈ ਵਾਰ ਪੱਲੇ ਪੈ ਜਾਂਦੇ ਹੈ, ਪਰ ਸੰਤੁਸ਼ਟੀ ਹੈ ਤੁਹਾਨੂੰ ਆਪਦਾ ਮਿਹਨਤ ਦਾ ਫਲ ਕਰਦੇ ਆ ਤੁਸੀਂ ਮਿਹਨਤ ਦਾ ਕੰਮ।
ਹਾਂਜੀ। ਹਾਂ, ਜੇ ਪੰਜਾਹ ਬਚ ਗਏ ਤਾਂ ਵੀ ਬਹੁਤ ਹੈ, ਜੇ ਸੌ ਬਚ ਗਿਆ ਤਾਂ ਵੀ ਬਹੁਤ ਹੈ, ਵੀਹ ਬਚ ਗਏ ਤਾਂ ਵੀ ਬਹੁਤ ਹੈ।
ਹਾਂ, ਤਾਂ ਵੀ ਬਹੁਤ ਹੈ।
ਹਾਂਜੀ।
ਠੀਕ ਹੈ, ਚਲੋ ਮਿਹਰਬਾਨੀ ਬਾਬਾ, ਤੁਸੀਂ ਮਿਹਨਤ ਨਾਲ ਕੰਮ ਕਰਦੇ ਆ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਇਸੇ ਤਰ੍ਹਾਂ ਤੁਸੀਂ ਆਪਦੀ ਮਿਹਨਤ ਕਰਦੇ ਰਹੋ। ਆ ਦਰਸ਼ਕਾਂ ਨੂੰ ਦਿਖਾ ਦਈਏ, ਬਾਬਾ ਇਹ ਸਾਈਕਲ ਤੇ ਸਬਜ਼ੀ ਵੇਚਦਾ, ਇੱਕ ਅੱਖ ਤੋਂ ਦਿਖਾਈ ਵੀ ਘੱਟ ਦਿੰਦਾ, ਪਰ ਆਪਦੀ ਮਿਹਨਤ ਤੋਂ ਖੁਸ਼ ਹੈ।
ਦੋਵਾਂ ਦੋਨਾਂ ਤੋਂ ਹੀ, ਦੋਨਾਂ ਤੋਂ ਹੀ,
ਹੈਂ ਬਾਬਾ? ਦੋਨਾਂ ਤੋਂ ਘੱਟ ਦਿਖਾਈ ਦਿੰਦਾ?
ਹਾਂ, ਦੋਵਾਂ ਤੋਂ ਘੱਟ।
ਠੀਕ ਹੈ, ਠੀਕ ਹੈ, ਦੋਵਾਂ ਅੱਖਾਂ ਤੋਂ ਘੱਟ ਦਿਖਾਈ ਦਿੰਦਾ ਹੈਗਾ। ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ।